ਸਤਿ ਸ਼੍ਰੀ ਅਕਾਲ, ਮੈਂ ਹਾਂ ਕਮਲਪਾਲ ਸਿੰਘ, ਤੁਸੀਂ ਵੇਖ ਰਹੇ ਹੋ ਸਾਂਝੀ ਸੋਚ ਟੀਵੀ ਤੇ ਰੁਖ ਕਰਦੇ ਹਾਂ ਇਸ ਵੇਲੇ ਵੱਡੀ ਖਬਰ ਦਾ, ਜੋ ਕਿ ਜੁੜੀ ਹੋਈ ਹੈ T twenty world cup ਦੋ ਹਜ਼ਾਰ ਛੱਬੀ ਦੇ ਨਾਲ, ਜਿਸ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਤੇ ਪਾਕਿਸਤਾਨ ਜੋ ਕਿ ਇਸ ਵੇਲੇ ਇਸ T twenty world cup ਦਾ ਹਿੱਸਾ ਹੈ ਤੇ ਉਸ ਨੇ ਸਾਰੇ ਮੈਚ ਖੇਡਣ ਦੇ ਲਈ ਹਾਮੀ ਤਾਂ ਭਰੀ ਆ, ਪਰ ਪੰਦਰਾਂ ਫਰਵਰੀ ਦੇ ਮੈਚ ਦੇ ਲਈ ਆਨਾਕਾਨੀ ਕਰ ਦਿੱਤੀ ਹੈ। T twenty world cup ਦੋ ਹਜ਼ਾਰ ਛੱਬੀ ਸ਼ੁਰੂ ਹੋਣ ਤੋਂ ਕੇਵਲ ਛੇ ਦਿਨ ਪਹਿਲਾਂ ਪਾਕਿਸਤਾਨ ਕ੍ਰਿਕਟ ਬੋਰਡ ਨੇ ਨਵਾਂ ਤੇ ਹੈਰਾਨੀਜਨਕ ਇਹ ਜਿਹੜਾ ਫੈਸਲਾ ਲੈ ਲਿਆ, ਜਿਸ ਦੇ ਨਾਲ ਸਾਰੇ ਪਾਸੇ ਚਰਚਾ ਛਿੜ ਚੁੱਕੀ ਹੈ। ਪਾਕਿਸਤਾਨ ਟੂਰਨਾਮੈਂਟ ਦੇ ਵਿੱਚ ਤਾਂ ਖੇਡੇਗਾ, ਪਰ ਭਾਰਤ ਵਿਰੁੱਧ ਮੈਚ ਨਹੀਂ ਖੇਡੇਗਾ, ਇਹ ਵੱਡਾ ਸਵਾਲ ਹੈ। ਹੁਣ ਸਵਾਲ ਪੈਦਾ ਇਹ ਵੀ ਹੁੰਦਾ ਕਿ ਕੀ T twenty world cup ਦੋ ਹਜ਼ਾਰ ਛੱਬੀ ਤੋਂ ਪਹਿਲਾਂ ਹੀ ਵੱਡਾ ਟਕਰਾਅ ਖੜਾ ਹੋ ਗਿਆ? ਕੀ ਪਾਕਿਸਤਾਨ ਦਾ ਭਾਰਤ ਵਿਰੁੱਧ ਮੈਚ ਦਾ ਬਾਈਕਾਟ ਵਰਲਡ ਕੱਪ ਦੀ ਸਭ ਤੋਂ ਵੱਡੀ ਵਿਵਾਦੀ ਘਟਨਾ ਬਣੇਗਾ? ਦਰਅਸਲ ਮਾਮਲਾ ਹੈ ਟੂਰਨਾਮੈਂਟ ਦੀ ਜਿਹੜੀ ਸ਼ੁਰੂਆਤ ਹੈ, ਉਹ ਤੋਂ ਮਹਿਜ਼ ਛੇ ਦਿਨ ਪਹਿਲਾਂ ਪਾਕਿਸਤਾਨ ਕ੍ਰਿਕਟ ਬੋਰਡ ਦੇ ਇਸ ਫੈਸਲੇ ਨੇ ਸਾਰਾ ਸ਼ਡਿਊਲ ਹਿਲਾ ਕੇ ਰੱਖ ਦਿੱਤਾ, ਸਗੋਂ ਆਈਸੀਸੀ ਨੂੰ ਵੀ ਸਖਤ ਚੇਤਾਵਨੀ ਜਾਰੀ ਕਰਨ ਲਈ ਮਜਬੂਰ ਕਰ ਦਿੱਤਾ ਗਿਆ। ਜਾਣਦੇ ਹਾਂ ਹੁਣ ਪੂਰਾ ਮਾਮਲਾ ਆਖਰ 'ਚ ਹੈਗਾ ਕੀ ਹੈ। ਦਰਅਸਲ T twenty ਵਿਸ਼ਵ ਕੱਪ ਦੋ ਹਜ਼ਾਰ ਛੱਬੀ ਦੀ ਸ਼ੁਰੂਆਤ ਤੋਂ ਸਿਰਫ ਛੇ ਦਿਨ ਹਜੇ ਰਹਿ ਗਏ ਨੇ ਤੇ ਉਸ ਤੋਂ ਪਹਿਲਾਂ ਪਾਕਿਸਤਾਨ ਕ੍ਰਿਕਟ ਬੋਰਡ ਨੇ ਇਹ ਜਿਹੜਾ ਨਵਾਂ ਵਿਵਾਦ ਖੜਾ ਕੀਤਾ, ਉਸ ਦੇ ਲਈ ਚਰਚਾ ਹੈ। PCB, ਜਿਸ ਨੇ ਪਹਿਲਾਂ ਵਿਸ਼ਵ ਕੱਪ 'ਚ ਹਿੱਸਾ ਲੈਣ ਦੇ ਆਪਣੇ ਫੈਸਲੇ ਨੂੰ ਲਗਭਗ ਇੱਕ ਹਫ਼ਤੇ ਲਈ ਅਟਕਾਇਆ ਸੀ ਤੇ ਹੁਣ ਉਸ ਨੇ ਭਾਰਤ ਵਿਰੁੱਧ ਮੈਚ ਦਾ ਬਾਈਕਾਟ ਜਿਹੜਾ ਬਾਈਕਾਟ ਹੈ ਉਹ ਕਰਨ ਦਾ ਐਲਾਨ ਕੀਤਾ। ਪਾਕਿਸਤਾਨ ਸਰਕਾਰ ਦੇ ਹੁਕਮਾਂ ਦਾ ਹਵਾਲਾ ਦਿੰਦੇ ਹੋਏ ਬੋਰਡ ਨੇ ਇਹ ਐਲਾਨ ਕੀਤਾ ਕਿ ਉਹ ਵਿਸ਼ਵ ਕੱਪ ਦੇ ਵਿੱਚ ਹਿੱਸਾ ਤਾਂ ਲਏਗਾ, ਪਰ ਪੰਦਰਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਜੋ ਮੈਚ ਭਾਰਤ ਵਿਰੁੱਧ ਖੇਡਿਆ ਜਾਣਾ ਉਹ ਨਹੀਂ ਖੇਡੇਗਾ। ਇਸ ਫੈਸਲੇ ਨੇ ਟੂਰਨਾਮੈਂਟ ਦੀਆਂ ਯੋਜਨਾਵਾਂ ਨੂੰ ਵਿਗਾੜ ਦਿੱਤਾ ਹੈ। ਅੰਤਰਰਾਸ਼ਟਰੀ ਕ੍ਰਿਕਟ ਪ੍ਰੀਸ਼ਦ ਯਾਨੀ ਕਿ ਆਈਸੀਸੀ ਇਸ ਤੋਂ ਨਾਖੁਸ਼ ਹੈ ਤੇ ਆਈਸੀਸੀ ਨੇ ਗੰਭੀਰ ਨਤੀਜਿਆਂ ਦੀ ਚੇਤਾਵਨੀ ਵੀ ਦਿੱਤੀ ਹੈ ਤੇ PCB ਨੂੰ ਆਪਣੇ ਫੈਸਲੇ ਤੇ ਮੁੜ ਵਿਚਾਰ ਕਰਨ ਦੇ ਲਈ ਵੀ ਕਿਹਾ ਗਿਆ ਹੈ। ਹਾਲਾਂਕਿ ਆਈਸੀਸੀ ਨੇ ਅਜੇ ਤੱਕ ਕੋਈ ਪ੍ਰਤੀਕਿਰਿਆ ਇਸ ਮਾਮਲੇ 'ਚ ਵੱਡੇ ਪੱਧਰ ਤੇ ਨਹੀਂ ਦਿੱਤੀ, ਪਰ ਅਧਿਕਾਰਤ ਘੋਸ਼ਣਾ ਤੋਂ ਬਾਅਦ ਅੰਤਰਰਾਸ਼ਟਰੀ ਪ੍ਰੀਸ਼ਦ ਨੇ ਇੱਕ ਵਿਸਤ੍ਰਿਤ ਬਿਆਨ ਜਾਰੀ ਕਰਕੇ PCB ਨੂੰ ਆਪਣੇ ਫੈਸਲੇ ਤੇ ਮੁੜ ਵਿਚਾਰ ਕਰਨ ਦੀ ਅਪੀਲ ਜ਼ਰੂਰ ਕੀਤੀ ਹੈ। ਨਾਲ ਹੀ ਇਹ ਵੀ ਕਿਹਾ ਗਿਆ ਕਿ ਇਸ ਦੇ ਗੰਭੀਰ ਨਤੀਜੇ ਹੋ ਸਕਦੇ ਨੇ ਤੇ ਜਿਸ ਨਾਲ ਖੇਡ ਜਿਹੜਾ ਪੂਰਾ ਪਾਕਿਸਤਾਨੀ ਬੋਰਡ ਹੈ ਤੇ ਇਸ ਦੇ ਪ੍ਰਸ਼ੰਸਕ ਉਹ ਪ੍ਰਭਾਵਿਤ ਹੋਣਗੇ। ਐਤਵਾਰ ਰਾਤ ਆਈਸੀਸੀ ਦੇ ਵੱਲੋਂ ਜਾਰੀ ਇੱਕ ਬਿਆਨ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿਹਾ ਗਿਆ ਆਈਸੀਸੀ ਅਜੇ ਵੀ PCB ਤੋਂ ਅਧਿਕਾਰਤ ਜਾਣਕਾਰੀ ਦੀ ਉਡੀਕ ਕਰ ਰਹੀ ਹੈ, ਪਰ ਚੋਣਵੀਂ ਭਾਗੀਦਾਰੀ ਸੰਬੰਧੀ ਮੌਜੂਦਾ ਸਥਿਤੀ ਇੱਕ ਵਿਸ਼ਵ ਵਿਆਪੀ ਖੇਡ ਸਮਾਗਮ ਦੇ ਬੁਨਿਆਦੀ ਸਿਧਾਂਤਾਂ ਨਾਲ ਤਾਲਮੇਲ ਬਿਠਾਉਣਾ ਮੁਸ਼ਕਲ ਹੈ। ਅਜਿਹੇ ਸਮਾਗਮਾਂ ਦੇ ਲਈ ਕੁਆਲੀਫਾਈ ਕਰਨ ਵਾਲੀਆਂ ਸਾਰੀਆਂ ਟੀਮਾਂ ਤੋਂ ਨਿਰਧਾਰਤ ਸ਼ਡਿਊਲ ਅਨੁਸਾਰ ਹੀ ਬਰਾਬਰ ਸ਼ਰਤਾਂ ਉੱਤੇ ਮੁਕਾਬਲਾ ਕਰਨ ਦੀ ਉਮੀਦ ਕੀਤੀ ਜਾਂਦੀ ਹੈ। ਆਈਸੀਸੀ ਟੂਰਨਾਮੈਂਟ ਖੇਡ ਜਿਹੜਾ ਉਹ ਇਮਾਨਦਾਰੀ, ਮੁਕਾਬਲੇਬਾਜ਼ੀ, ਨਿਰੰਤਰਤਾ ਤੇ ਨਿਰਪੱਖਤਾ ਦੇ ਉੱਤੇ ਆਧਾਰਿਤ ਹੁੰਦੇ ਨੇ, ਪਰ ਚੋਣਵੀਂ ਭਾਗੀਦਾਰੀ ਇਹਨਾਂ ਟੂਰਨਾਮੈਂਟਾਂ ਦੀ ਭਾਵਨਾ ਉੱਤੇ ਪਵਿੱਤਰਤਾ ਨੂੰ ਕਮਜ਼ੋਰ ਕਰਦੀ ਹੈ, ਇਹ ਆਈਸੀਸੀ ਦਾ ਕਹਿਣਾ ਹੈ।
P C B, ਜੋ ਕਿ ਪਾਕਿਸਤਾਨ ਕ੍ਰਿਕਟ ਬੋਰਡ ਹੈ, ਉਹਨੇ ਇਸ ਮਾਮਲੇ 'ਚ ਪਾਕਿਸਤਾਨੀ ਸਰਕਾਰ ਦੇ ਹੁਕਮ ਦਾ ਹਵਾਲਾ ਦੇ ਦਿੱਤਾ ਤੇ I C C ਨੇ ਵੀ ਰਾਸ਼ਟਰੀ ਨੀਤੀਆਂ 'ਚ ਸਰਕਾਰਾਂ ਦੀ ਭੂਮਿਕਾ ਨੂੰ ਸਵੀਕਾਰ ਕੀਤਾ, ਪਰ ਕੌਂਸਲ ਨੇ ਇਸ ਫੈਸਲੇ ਨੂੰ ਖੇਡ ਦੇ ਲਈ ਨੁਕਸਾਨਦੇਹ ਦੱਸਿਆ। ਜਿੱਥੇ I C C ਨੇ P C B ਨੂੰ ਗੰਭੀਰ ਨਤੀਜਿਆਂ ਦੀ ਚੇਤਾਵਨੀ ਦਿੱਤੀ ਹੈ, ਉੱਥੇ ਹੀ I C C ਨੇ P C B ਨੂੰ ਆਪਣੇ ਫੈਸਲੇ ਤੇ ਮੁੜ ਵਿਚਾਰ ਕਰਨ ਤੇ ਆਪਸੀ ਤੌਰ ਤੇ ਸਵੀਕਾਰਯੋਗ ਹੱਲ ਲੱਭਣ ਦੀ ਅਪੀਲ ਵੀ ਕੀਤੀ ਹੈ। I C C ਨੇ ਇਹ ਵੀ ਕਿਹਾ ਕਿ ਉਸ ਦਾ ਟੀਚਾ ਟੂਰਨਾਮੈਂਟ ਦਾ ਸਫਲ ਆਯੋਜਨ ਹੈ, ਪਰ ਇਹ ਵੀ ਨਾਲ ਕਹਿ ਦਿੱਤਾ ਕਿ ਸਾਰੇ ਭਾਗੀਦਾਰ ਮੈਂਬਰ ਜਿਹੜੇ ਨੇ ਉਹ ਇੱਕ ਮਹੱਤਵਪੂਰਨ ਜ਼ਿੰਮੇਵਾਰੀ ਸਮਝਣ, ਜਿਸ ਦਾ P C B ਵੀ ਇੱਕ ਹਿੱਸਾ ਹੈ। ਹੁਣ ਸਵਾਲ ਇਹ ਹੈ ਕਿ I C C ਇਸ ਮਾਮਲੇ 'ਚ P C B ਵਿਰੁੱਧ ਕੀ ਕਾਰਵਾਈ ਕਰ ਸਕਦੀ ਹੈ? ਤਾਂ ਫਿਰ I C C board ਦਾ ਜਿਹੜਾ ਇੱਕ ਸਰੋਤ ਹੈ, ਉਹਦੇ ਹਵਾਲੇ ਨਾਲ ਇਹ ਗੱਲ ਸਾਹਮਣੇ ਆਈ ਹੈ ਕਿ ਪਾਕਿਸਤਾਨ ਦਾ ਜਿਹੜਾ ਫੈਸਲਾ ਹੈ, ਉਹ I C C ਨੇ B C C I ਤੇ P C B ਦੇ ਵਿਚਕਾਰ ਨਿਊਟਰਲ ਵੈਨਿਊਜ਼ ਦੇ ਬਾਰੇ ਇੱਕ ਸਮਝੌਤੇ ਦੀ ਉਲੰਘਣਾ ਕੀਤੀ ਹੈ ਤੇ ਜੋ ਕਿ ਸਾਰੀਆਂ ਧਿਰਾਂ ਦੇ ਲਈ ਲਾਜ਼ਮੀ ਹੈ। ਅਜਿਹੀ ਸਥਿਤੀ ਦੇ ਵਿੱਚ P C B ਨੂੰ ਸਖਤ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ। I C C P C B ਦੇ ਉੱਤੇ ਵੱਡਾ ਐਕਸ਼ਨ ਕਰ ਸਕਦੀ ਹੈ, ਜਿਹਦੇ ਵਿੱਚ ਪੰਜ ਤਰ੍ਹਾਂ ਦੇ ਮਾਮਲੇ ਆਉਂਦੇ ਨੇ। ਪਹਿਲਾ, ਪਾਕਿਸਤਾਨ ਨੂੰ T twenty world ਕੱਪ ਦੋ ਹਜ਼ਾਰ ਛੱਬੀ ਤੋਂ ਪੂਰੀ ਤਰ੍ਹਾਂ ਬਾਹਰ ਕੀਤਾ ਜਾ ਸਕਦਾ ਹੈ। ਨੰਬਰ ਦੋ, I C C Pakistan ਦਾ ਲਗਭਗ ਸਾਢੇ ਤਿੰਨ ਸੌ ਕਰੋੜ ਰੁਪਏ ਸਾਲਾਨਾ ਮਾਲੀਆ ਰੋਕ ਸਕਦੀ ਹੈ। ਨੰਬਰ ਤਿੰਨ, ਭਾਰਤ ਪਾਕਿਸਤਾਨ ਮੈਚ ਰੱਦ ਹੋਣ ਦੇ ਉੱਤੇ ਪਾਕਿਸਤਾਨ ਨੂੰ ਦੋ ਸੌ ਕਰੋੜ ਰੁਪਏ ਤੱਕ ਦਾ ਮੁਆਵਜ਼ਾ ਜੀਓ ਹੌਟਸਟਾਰ ਨੂੰ ਭੁਗਤਾਨ ਕਰਨਾ ਪੈ ਸਕਦਾ ਹੈ। ਨੰਬਰ ਚਾਰ, P C B ਨੂੰ ਇੱਕ ਬਾਈਂਡਿੰਗ ਇਕਰਾਰਨਾਮਾ ਜਿਹੜੀ ਉਲੰਘਣਾ ਉਹ ਕਰ ਰਿਹਾ ਹੈ, ਉਸ ਲਈ I C C ਦੇ ਹੋਰ ਮੈਂਬਰ ਦੇਸ਼ ਪਾਕਿਸਤਾਨ ਨਾਲ ਦੁਵੱਲੀ ਸੀਰੀਜ਼ ਦਾ ਬਾਈਕਾਟ ਕਰ ਸਕਦੇ ਨੇ ਜਾਂ ਉਹਨਾਂ ਸੀਰੀਜ਼ ਦਾ I C C ranking ਦੇ ਉੱਤੇ ਕੋਈ ਪ੍ਰਭਾਵ ਨਹੀਂ ਪਏਗਾ, ਜਦੋਂ ਕਿ ਉਹ W U T C ਦੇ ਵਿੱਚ ਕੋਈ ਅੰਕ ਨਹੀਂ ਦੇਣਗੇ। ਨੰਬਰ ਪੰਜ, ਪਾਕਿਸਤਾਨ ਸੁਪਰ ਲੀਗ ਦੇ ਵਿੱਚ ਵਿਦੇਸ਼ੀ ਖਿਡਾਰੀਆਂ ਜਿਹੜੇ ਕਿ ਰਿਟਾਇਰ ਜਾਂ ਫਿਰ ਫ੍ਰੀ ਏਜੰਟਸ ਹੈ, ਉਹਨਾਂ ਨੂੰ ਛੱਡ ਕੇ ਉਹਦਾ ਹਿੱਸਾ ਲੈਣ ਦੇ ਉੱਤੇ ਰੋਕ ਲਗਾਈ ਜਾ ਸਕਦੀ ਹੈ। ਇਹ ਪੰਜ ਐਕਸ਼ਨ ਪੰਜਾਬ ਪਾਕਿਸਤਾਨ ਕ੍ਰਿਕਟ ਬੋਰਡ ਦੇ ਉੱਤੇ ਹੋ ਸਕਦੇ ਨੇ। ਤਾਂ ਇਸ ਲਈ ਵੱਡਾ ਨੁਕਸਾਨ ਪਾਕਿਸਤਾਨ ਨੂੰ ਝੱਲਣਾ ਪੈ ਸਕਦਾ ਜੇਕਰ ਉਹ ਇਸ ਮੈਚ ਦੇ ਨੂੰ ਖੇਡਣ ਤੋਂ ਇਨਕਾਰ ਕਰ ਦਿੰਦਾ। ਪਰ ਅਜੇ ਫੈਸਲਾ ਨਾਂ ਦੇ ਉੱਤੇ ਹੀ ਹੈ ਕਿ ਪੰਦਰਾਂ ਫਰਵਰੀ ਵਾਲਾ ਮੈਚ ਨਹੀਂ ਖੇਡਿਆ ਜਾਏਗਾ, ਬਾਕੀ ਸਾਰੇ ਮੈਚ ਜਿਹੜੇ ਨੇ ਉਹ ਖੇਡੇ ਜਾਣਗੇ। ਹੁਣ ਦੇਖਣਾ ਹੋਏਗਾ ਕਿ ਪਾਕਿਸਤਾਨ ਸਰਕਾਰ ਵੱਲੋਂ ਕੀ ਫੈਸਲਾ ਆਉਂਦਾ ਤੇ ਇਧਰੋਂ I C C ਜਿਹੜਾ ਉਸ ਦੇ ਉੱਤੇ ਕੀ ਐਕਸ਼ਨ ਜਿਹੜੇ ਦੱਸੇ ਗਏ ਨੇ, ਉਹਨਾਂ ਵਿੱਚੋਂ ਕਿਹੜੇ ਕਿਹੜੇ ਐਕਸ਼ਨ ਉੱਤੇ ਸਾਰੇ ਲਾਗੂ ਹੁੰਦੇ ਨੇ ਜਾਂ ਫਿਰ ਕੁਝ ਐਕਸ਼ਨ ਨਾਲ ਅਜੇ I C C ਸੰਤੁਸ਼ਟ ਰਹੇਗੀ ਜਾਂ ਪਾਕਿਸਤਾਨ ਕ੍ਰਿਕਟ ਬੋਰਡ ਨੂੰ ਕਿੰਨਾ ਨੁਕਸਾਨ ਝੱਲਣਾ ਪਏਗਾ, ਇਹ ਸਮਾਂ ਦੱਸੇਗਾ।